ਤੰਤਨ ਸ੍ਰੀ ਗੁਰੰਤ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਗੁਰਦੁਆਰਾ ਦੁਖਨਵਾਨ ਸਾਹਿਬ ਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਤੋਂ ਆਸ਼ੀਰਵਾਦ ਲੈਣ ਲਈ ਅੱਜ ਅਸੀਂ ਸਾਰੇ ਪੰਜਾਬ ਸਰਕਾਰ ਦਾ ਜੋ ਉਪਰਾਲਾ ਵਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸੁਪਰੀਮੋ ਅਰਵਿੰਦ ਕੇਜੀ ਵਾਲਾ ਇਹ ਅੱਜ ਬਹੁਤ ਵੱਡਾ ਗੁਰ ਤੇਗ ਬਹਾਦਰ ਮਹਾਰਾਜ ਦੀ ਜੋ ਕੁਰਬਾਨੀ ਆ ਉਹ ਪੂਰੇ ਸੰਸਾਰ ਤੇ ਪੂਰੇ ਵਿਸ਼ਵ ਦੇ ਵਿੱਚ ਐਸੀ ਕੁਰਬਾਨੀ ਨਹੀਂ ਦੇਖਣ ਨੂੰ ਮਿਲੂਗੀ ਜੋ ਗੁਰੂ ਤੇਗ ਬਹਾਦਰ ਨੇ ਕੁਰਬਾਨੀ ਦੇ ਕੇ ਜ਼ੁਲਮ ਦਾ ਖਾਤਮਾ ਕੀਤਾ ਤੇ ਇਨਸਾਨੀਅਤ ਨੂੰ ਸਿੱਧੇ ਰਸਤੇ ਤੇ ਇਨਸਾਨੀਅਤ ਦੇ ਉੱਤੇ ਆਪਣੀ ਕਿਰਪਾ ਕਰਕੇ ਚਰਨਾਂ ਦੇ ਨਾਲ ਲਾਇਆ ਵਾ ਅੱਜ ਅਸੀਂ ਸਾਰੇ ਭਾਗਾਂ ਵਾਲਿਆਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਰੇ ਸਿਰ ਝੁਕਾ ਕੇ ਉਹਨਾਂ ਤੋਂ ਅਸ਼ੀਰਵਾਦ ਲੈ ਰਹੇ ਹਾਂ हां जी बिल्कुल आज विद्या अनादि कर्मा परिणत दी है भी गुरुद्वारा दुख निवारण साहिब ਤੋਂ ਰੁੱਕ ਕੇ ਜਿਹੜੀ ਪਾਲਕੀ ਸਾਹਿਬ ਹੈ ਨਗਰ ਕੀਰਤਨ ਹੈ ਅੱਜ ਇਹ ਤੋਂ ਰਵਾਨਾ ਹੋ ਰਿਹਾ ਔਰ ਅਸੀਂ ਆਪਣੇ ਆਪ ਨੂੰ بڑے ਕਰਮਾ ਵਾਲੇ ਸਮੇਂ ਦੇ ਵੀ ਇਹ ਜਿਹੜਾ ਸੇਵਾ ਹੈ ਸਾਡੇ ਲਈ ਖੈ ਆਈ ਹੈ ਔਰ ਅਤਾਸ ਕਰਦੇ ਹਾਂ ਗੁਰੂ ਚਰਨਾਂ ਦੇ ਵਿੱਚ ਉਹ ਇਸੇ ਤਰ੍ਹਾਂ ਆਸ਼ੀਰਵਾਦ ਜਿਹੜਾ ਆਪਣੇ ਬੱਚਿਆਂ ਤੇ ਬਣਾ ਰਿਹਾ ਹੈ ਅੱਜ ਗੁਰੂ ਮਾਰ ਦਾ ਓਟ ਅਸਰਾ ਲੈ ਕੇ ਗੁਰੂ ਕੇ ਬਾਦਰ ਮਹਾਰਾਜ ਜਿਹੜੇ ਹਿੰਦੀ ਚਾਦਰ ਦੇ ਨਾਮ ਤੇ ਜਿਹਨਾਂ ਨੇ ਸਰਬੰਸ ਲੋਕਾਂ ਦੇ ਵਾਸਤੇ ਆਪਣਾ ਸੀਸ ਦਿੱਤਾ ਔਰ ਬਹੁਤ ਵੱਡੀ ਕੁਰਬਾਨੀ ਬਹੁਤ ਵੱਡੀ ਸ਼ਹਾਦਤ ਅੱਜ ਸਾਡੇ ਬੱਚਿਆਂ ਨੂੰ ਤਸੰਦੀ ਲੋੜ ਹੈ ਕਿ ਸਾਡੇ ਜੋ ਗੁਰਮੁਹਾਂ ਨੇ ਸਾਡੇ ਲੋਕਾਂ ਵਾਸਤੇ ਕੀਤਾ ਔਰ ਖਾਸ ਤੌਰ ਤੇ ਜੋ ਗੁਰਦੇਵ ਜੀ ਬਹਾਦਰ ਜਿਨ੍ਹਾਂ ਨੇ ਆਪਣਾ ਸੀਸ ਦੇ ਕੇ ਆਪਣੇ ਸਰਬੰਸ ਦੁਨੀਆ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ ਅੱਜ ਉਹਨਾਂ ਦੀ ਸਰਦਾਰ ਸਰਦਾਰ ਹੁਸੈਨ ਸਾਡੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਕੁਮਾਰ ਸਿੰਘ ਜੀ ਨੇ ਬਹੁਤ ਵਧੀਆ ਕੰਮ ਕਰਕੇ ਸਾਰੀ ਸੰਗਤਾਂ ਨੂੰ ਸਾਰੀ ਸ਼ਕਤਾਂ ਨਾਲ ਦਰਸ਼ਨ ਕਰਨ ਦਾ ਮੌਕਾ ਅੱਜ ਅਸੀਂ ਲਿਖੜਾ ਵਾਲੇ ਔਰ ਖਾਸ ਤੌਰ ਤੇ ਪੰਜਾਬ ਵਾਲੇ ਬਹੁਤ ਪਾਕਾ ਵਾਲੇ ਤੇ ਸਾਡੀ ਅੱਜ ਡਿਊਟੀ ਲੱਗੀ ਹੈ